ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਲਵੇ, ਪੋਰਟਲ ਤੇ ਨੰਬਰ ਚੱਲੀ ਜਾਂਦਾ। ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਫੋਲੋ ਕਰ ਦਿਆ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਆਪਾਂ ਲੈ ਕੇ ਪੰਜ ਤੋਂ ਛੇ ਚੀਜ਼ਾਂ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਤੇ ਆ ਵੀਰੇ ਸੋਲਾਂ ਫੁੱਟਾ ਟਰਾਲਾ, ਏਰੀਆ ਗੁਰਦਾਸਪੁਰ, ਜ਼ਿਲ੍ਹਾ ਗੁਰਦਾਸਪੁਰ। ਤੇ ਗੁਰਦਾਸਪੁਰ ਦੇ ਬੰਦੇ ਬਹੁਤ ਟਰਾਲੇ ਵੇਚਦੇ ਆ। ਐਂ ਨਾ ਕਹਿਓ ਇੱਕ ਬੰਦੇ ਦੀ ਟਰਾਲੀ ਲਈ ਆਉਂਦਾ, ਕੋਈ ਵੀਹ ਪੱਚੀ ਬੰਦੇ ਗੁਰਦਾਸਪੁਰ ਦੇ ਬੰਦੇ ਕੰਮ ਕਰਦੇ ਆ। ਦਸ ਇੰਚੀ ਗਾਡਰ ਆ, ਦਸ ਨੜੀ ਹੱਬ ਆ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ ਆ ਤੇ ਪਚਵੰਜਾ ਇੰਚ ਮੱਛੀ ਹੁੱਕ ਆ, ਕਿੱਥੇ ਗੁੱਲਾ ਪੈਂਦਾ ਚਾਰ ਇੰਚੀ। ਟੂਕੇ ਦਾ ਰੰਗ ਕੀਤਾ, ਵਧੀਆ ਕੁਆਲਿਟੀ ਦਾ, ਮੂੰਹ ਦੀਂਹਦਾ ਰੰਗ ਵਿੱਚੋਂ ਦੀ ਤੇ ਹੈਵੀ ਤੋਂ ਭਾਰਾ ਟਰਾਲਾ ਇਹ। ਚੌਂਤੀ ਇਹ ਬੱਤੀ ਤੇਤੀ ਕੁਆਂਟਲ, ਚੌਂਤੀ ਕੁਆਂਟਲ ਦਾ ਟਰਾਲਾ ਤੇ ਸੋਲਾਂ ਫੁੱਟ ਲੰਮਾ, ਸੱਤ ਫੁੱਟ ਚੌੜਾ ਤੇ ਕਿੱਥੇ ਆ ਤਿੰਨ ਫੁੱਟ ਬੈੱਡ, ਵੀਹ ਬਾਈ ਦੇ ਬੈਰਿੰਗ, ਰੇਲ ਦਾ ਹਿੱਸਾ, ਪੂਰਾ ਹੈਵੀ ਦਾ ਭਾਰਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ ਆ। ਬੇਲਚੇ ਲੱਗੇ, ਵੀਲ ਕਵਰ ਪਏ ਵੇ ਆ, ਲਾਈਟਾਂ ਲੱਗੀਆਂ, ਸਾਰੇ ਪਾਸੇ ਜਗਮਗ ਜਗਮਗ ਕਰਦਾ ਤੇ ਪੂਰਾ। ਤੇ ਆਹ ਕੁੰਡੇ ਵੀ ਲੱਗੇ ਆ ਡਾਲੇ ਨੂੰ, ਕਬਜੇ ਕਿਹੜੇ ਬੋਲਦੇ ਆ, ਲੌਕ ਲੌਕ ਵੀ ਲੱਗੇ ਆ ਡਾਲੇ ਨੂੰ, ਸੰਗਲ ਵੀ ਲੱਗੇ ਵੀ ਆ ਤੇ ਕੈਂਚੀਆਂ ਬਣਾ ਕੇ ਲਾਈਆਂ। ਦਸ ਇੰਚੀ ਟੂਲ ਬਾਕਸ ਵੱਡਾ ਲਾਇਆ ਵਾ। ਰੇਟ ਹੈਗਾ ਇਹਦਾ, ਟੂਲ ਬਾਕਸ ਬਹੁਤ ਵੱਡਾ ਲਾਇਆ, ਮੰਜਾ ਲਾਇਆ, ਪੂਰਾ ਵਧੀਆ ਟਰਾਲਾ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਤਿੰਨ ਲੱਖ ਤੀਹ ਹਜ਼ਾਰ ਰੁਪਈਆ, ਤਿੰਨ ਲੱਖ ਤੀਹ ਹਜ਼ਾਰ ਰੁਪਈਆ ਰੇਟ ਆ। ਮੌਕੇ ਤੇ ਮਾਣ ਤਾਣ ਕਰ ਦੇਣਗੇ। ਪੂਰਾ ਵਧੀਆ ਟਰਾਲਾ, ਹੈਵੀ ਤੋਂ ਭਾਰਾ ਤੇ ਪੂਰਾ ਕੁਆਲਿਟੀ ਦਾ ਰੰਗ ਕੀਤਾ, ਏਰੀਆ ਗੁਰਦਾਸਪੁਰ। ਤਿੰਨ ਲੱਖ ਤੀਹ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰਨਗੇ। ਪੂਰਾ ਡਾਲੇ ਦੇ ਉੱਤੇ ਪੂਰਾ ਹੈਵੀ ਬਣਿਆ ਵਾ, ਪਾਈਪਾਂ ਸ਼ਾਈਪਾਂ ਪੂਰੀਆਂ ਲੱਗੀਆਂ, ਕੁੰਡੀਆਂ ਛੁੰਡੀਆਂ ਪੂਰੀਆਂ ਲੱਗੀਆਂ, ਰੱਸੇ ਕੱਸਣ ਵਾਲਾ ਪਿੱਛੇ ਵੀ ਲੱਗਿਆ, ਮੂਹਰੇ ਵੀ ਲੱਗਿਆ, ਮਗਰ ਵੀ ਲੱਗਿਆ ਤੇ ਲਾਸ ਲਪੇਟਣ ਵਾਲਾ ਵੀ ਲੱਗਿਆ ਹੁੰਦਾ ਤੇ ਸਾਈਡਾਂ ਤੇ ਕੁੰਡੀਆਂ ਵੀ ਲੱਗੀਆਂ। ਟਰੈਕਟਰ ਖੁੱਭ ਜੇ ਸਾਈਡ 'ਤੇ ਟਰੈਕਟਰ ਪੈ ਜਾਂਦਾ। ਲਾਈਟਾਂ ਸ਼ਾਈਟਾਂ ਬੇਲਚੇ ਲੱਗੇ, ਪੂਰਾ ਸੋਹਣਾ ਟਰਾਲਾ, ਫੁੱਲ ਮੋਡੀਫਾਈ ਆ। ਗੱਲ ਮੁਕੋ ਜੀ। ਦੋ ਹਜ਼ਾਰ ਤਿੰਨ ਮਾਡਲ ਆ ਟਰੈਕਟਰ, ਇੰਜਣ ਗੇਅਰ ਦਾ ਓਕੇ ਆ ਤੇ ਏਰੀਆ ਬਠਿੰਡਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਇੰਜਣ ਗੇਅਰ ਦਾ ਓਕੇ ਜਮਾਂ, ਨੱਬੇ ਪੈਸੇ ਟਾਇਰ ਆ ਚਾਰੇ ਤੇ ਕੰਮ ਸਾਰਾ ਟਰੈਕਟਰ ਦਾ ਹੋਇਆ, ਇੱਕ ਰੁਪਈਏ ਦਾ ਨਹੀਂ ਭਾਲਦਾ। ਇੰਜਣ ਗੇਅਰ ਦਾ ਓਕੇ ਆ, ਡਬਲ ਕਲੱਚ ਆ, ਪੰਜਾਬ ਨੰਬਰ ਆ ਤੇ ਬਠਿੰਡੇ ਦਾ ਹੀ ਨੰਬਰ ਆ। ਕਿਸੇ ਵੀਰ ਭਾਈ ਨੇ, ਜ਼ਿਲ੍ਹਾ ਬਠਿੰਡਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਵੀ ਟਰੈਕਟਰ ਆ, ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ।
ਤੇ ਰੇਟ ਹੈਗਾ ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਟਰੈਕਟਰ ਬਹੁਤ ਵਧੀਆ, ਦੋ ਹਜ਼ਾਰ ਤਿੰਨ ਮਾਡਲ ਆ, ਸਾਰਾ ਟਰੈਕਟਰ ਨੀਰ ਆ। ਜਾਂ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਵੀ ਟਰੈਕਟਰ ਆ ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ ਸ਼ੇਅਰ ਕਰ ਦਿਓ। ਗੱਡੀ ਆ ਦੋ ਹਜ਼ਾਰ ਸੱਤ ਮਾਡਲ ਆ ਤੇ ਛੱਬੀ ਤਾਈਂ ਪਾਸ ਮੈਂ ਇਹਦੀ ਤੇ ਵਧੀਆ ਟਾਇਰ ਆ ਗੱਡੀ ਦੇ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਇਹਦਾ। ਦੋ ਹਜ਼ਾਰ ਸੱਤ ਮਾਡਲ ਆ, ਬਠਿੰਡੇ ਦਾ ਨੰਬਰ ਆ, ਬਠਿੰਡਾ ਹੀ ਏਰੀਆ ਵੀਰ ਦਾ। ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਸਕਦੇ ਆ। ਬਾਹਰ ਗਏ ਆ ਵੀਰ, ਸਾਰੇ ਸੰਦ ਵੇਚ ਰਹੇ ਆ, ਇੱਕ ਟਰੈਕਟਰ ਫਾਰਮ ਟਰੈਕ ਹੋਰ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ ਇਹ ਗੱਡੀ ਤੇ ਰੇਟ ਫੋਨ ਤੇ ਕਰ ਸਕਦੇ। ਛੱਬੀ ਤਾਈਂ ਪਾਸ ਮਾ ਤੇ ਵੀਲ ਕਵਰ ਪਏ ਵਾ, ਪੂਰਾ ਵਧੀਆ ਗੱਡੀ ਆ। ਰੰਗ ਪੇਂਟ ਦੀ ਨੀਰ ਆ ਜਾਂ ਐਕਸੀਡੈਂਟ ਤੋਂ ਰਹਿਤ ਆ ਤੇ ਕਿਸੇ ਸੀਸੇ ਸੀਸੇ ਸਭ ਕੁਝ ਨਾਲ ਦੇ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਫਾਰਮ ਟਰੈਕ ਸੱਠ ਦੋ ਹਜ਼ਾਰ ਤਿੰਨ ਮਾਡਲ ਹੈ, ਗੱਡੀ ਵਾਲੇ ਵੀਰ ਕੋਲੇ ਤੇ ਅੱਠ ਸੌ ਪਚਵੰਜਾ ਵਾਲੇ ਕੋਲੇ ਹੀ ਆ, ਤਿੰਨੇ ਚੀਜ਼ਾਂ ਇੱਕੇ ਵੀਰ ਕੋਲੇ ਹੀ ਆ। ਫਾਰਮ ਟਰੈਕ ਸੱਠ ਇੰਜਣ ਗੇਅਰ ਤੋਂ ਓਕੇ, ਦੋ ਹਜ਼ਾਰ ਅੱਠ ਮਾਡਲ ਆ, ਰੰਗ ਰੇ ਰੰਗ ਪੇਂਟ ਦਾ ਟਰੈਕਟਰ ਨਹੀਂ ਆ। ਜਾਂ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਅੱਸੀ ਨੱਬੇ ਪੈਸੇ ਟਾਇਰ ਆ, ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਤਾਂ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਵੀ ਟਰੈਕਟਰ ਆ, ਵਾਹ ਕੇ ਲੈ ਸਕਦੇ ਆ। ਮਾਲਕ ਵੀ ਤਾਂ ਨੰਬਰ ਉੱਤੇ ਚੱਲੀ ਜਾਂਦਾ। ਰੰਗ ਪੇ ਰੈਂਪ ਨਵੇਂ ਪਏ ਆ ਮਗਰਲੇ ਤੇ ਉਹ ਵੇਖ ਸਕਦੇ ਸਟਿੱਕਰ, ਇੰਜਣ ਗੇਅਰ ਤਾਂ ਓਕੇ ਆ, ਚਾਲੀ ਟਾਇਰ ਨਵੇਂ ਆ, ਚੌਦਾਂ ਦੇ ਟਾਇਰ ਆ ਇਹਦੇ ਤੇ ਸਾਰਾ ਪੇਂਟ ਕੋਈ ਨਹੀਂ ਹੋਇਆ ਟਰੈਕਟਰ ਨੂੰ। ਤੇ ਇਹ ਡਾਵਰ ਫੱਟੀ ਡੰਡਾ ਨਾਲ, ਪੰਜਾਬ ਨੰਬਰ, ਦੋ ਲੱਖ ਅੱਸੀ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਡਾਵਰ ਫੱਟੀ ਡੰਡਾ ਨਾਲ ਤੇ ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਦਿੰਦੇ ਆ। ਕੋਕਾ ਵੀ ਟਰੈਕਟਰ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ ਸ਼ੇਅਰ ਕਮੈਂਟ ਕਰ ਦਿਓ।